ਮੈਂ ਖਾਣਾ ਬਣਾਉਂਦੀ ਤੇ ਮੇਰੀਆਂ ਬੱਚੀਆਂ ਨਾਲ, ਮੇਰੀਆਂ ਬੇਟੀਆਂ ਨਾਲ ਚਾਰ ਕੁ ਗੱਲਾਂ ਸਾਂਝੀਆਂ ਕਰਨ ਲੱਗੀ ਹਾਂ ਤੁਹਾਡੇ ਨਾਲ। ਅਗਰ ਤੁਹਾਨੂੰ ਚੰਗੀਆਂ ਲੱਗੀਆਂ ਤਾਂ ਮਿੱਠੇ ਮਿੱਠੇ ਕਮੈਂਟ ਕਰ ਦਿਓ, ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਬੱਚੀਆਂ ਤੇ ਮੇਰੀਆਂ ਭੈਣਾਂ, ਮੇਰੀਆਂ ਬੇਟੀਆਂ ਇਹ ਗੱਲਾਂ ਸੁਣ ਸਕਣ, ਹਨਾ। ਮੈਂ ਮੇਰੀਆਂ ਬੱਚੀਆਂ ਨੂੰ ਇਹੀ ਕਹਿਣਾ ਚਾਹੂੰਗੀ ਵੀ ਬੱਚਾ, ਜਦੋਂ ਵੀ ਤੁਸੀਂ ਖਾਣਾ ਬਣਾਉਂਦੇ ਹੋ, ਬੜੇ ਹੀ ਪਿਆਰ ਨਾਲ ਤੇ ਸਤਿਕਾਰ ਨਾਲ ਬਣਾਇਆ ਕਰੋ, ਕਿਉਂਕਿ ਸਿਆਣੇ ਕਹਿੰਦੇ ਵੀ ਜਿਹੋ ਜਿਹਾ ਖਾਈਏ ਅੰਨ ਤੇ ਉਹੋ ਜਿਹਾ ਹੋਵੇ ਮਨ, ਹਨਾ। ਤੇ ਜਿਹੋ ਜਿਹਾ ਆਪਾਂ ਖਾਣਾ ਪੀਣਾ ਬਣਾਵਾਂਗੇ ਤੇ ਆਪਣੇ ਤੇ ਉੱਦਾਂ ਦਾ ਹੀ ਅਸਰ ਪੈਂਦਾ ਹੈਗਾ। ਚੀਜ਼ ਕੋਈ ਇਹ ਨਹੀਂ ਮਾਇਨਾ ਰਖਾਉਂਦੀ ਹੁੰਦੀ ਵੀ ਆਪਾਂ ਬਾਹਲੀ ਮਹਿੰਗੀ ਸਬਜ਼ੀ ਲੈ ਲਈ ਜਾਂ ਕੁਛ ਹੋਰ। ਜਿਹੋ ਜਿਹਾ ਘਰੇਲੂ ਚੀਜ਼ ਬੇਟਾ ਆਪਣੇ ਪਈ ਹੁੰਦੀ ਹੈ, ਤੁਸੀਂ ਬਣਾਓ, ਪਰ ਬਣਾਓ ਉਹਨੂੰ ਪਿਆਰ ਨਾਲ। ਮੇਰੇ ਬਾਪੂ ਜੀ ਕਹਿੰਦੇ ਹੁੰਦੇ ਸੀ, ਮੇਰੇ ਦਾਦਾ ਜੀ ਕਹਿੰਦੇ, ਜਦੋਂ ਵੀ ਮਤਲਬ ਸੱਥਾਂ ਦੇ ਵਿੱਚ ਬੰਦੇ ਬਹਿੰਦੇ ਨਾ, ਤੇ ਕਹਿੰਦੇ ਸਾਡੇ ਕੋਲੇ ਬੈ ਇੱਕ ਮਤਲਬ ਬਜ਼ੁਰਗ ਬੈਠਦਾ ਹੁੰਦਾ ਸੀ, ਤਾਂ ਕਹਿੰਦੇ ਉਹ ਬੜਾ ਹੀ ਖੁਸ਼ ਮਿਜਾਜ ਤੇ ਬੜੇ ਖੁੱਲ੍ਹੇ ਦਿਲ ਵਾਲਾ ਬੰਦਾ ਸੀ ਤੇ ਸਾਰਾ ਟਾਈਮ, ਹਰ ਟਾਈਮ ਉਹਨਾਂ ਨੇ ਹੱਸਦੇ ਰਹਿਣਾ। ਇੱਕ ਦਿਨ ਬੜੇ ਉਦਾਸ ਉਹ, ਬੜੇ ਉਦਾਸ ਤੇ ਚਿੜਚਿੜੇ, ਤੇ ਮਤਲਬ ਕਿ ਉਹਨਾਂ ਨੂੰ ਜਦੋਂ ਕੋਈ ਬੁਲਾਵੇ ਤੇ ਬੜਾ ਔਖਾ ਜਿਹਾ ਬੋਲਣ। ਤੇ ਉਹ ਸਾਰੇ ਕਹਿਣ ਲੱਗੇ, ਕਹਿੰਦੇ ਯਾਰ ਤੂੰ ਇੰਨਾ ਮਤਲਬ ਖੁਸ਼ ਸੀ ਤੇ ਇੰਨਾ ਮਤਲਬ ਮਤਲਬ ਤੇਰਾ ਦਿਲ ਹੱਸਦਾ ਹੱਸਦਾ ਖੇਡਦਾ ਚਿਹਰਾ ਤੇਰਾ ਰਹਿੰਦਾ ਸੀ, ਤੇ ਅੱਜ ਤੇਰੇ ਕੀ ਹੋ ਗਿਆ? ਉਹ ਕਹਿੰਦਾ ਮੈਨੂੰ ਆਪਦੇ ਆਪ ਨੂੰ ਨਹੀਂ ਪਤਾ ਵੀ ਮੈਨੂੰ ਕੀ ਹੋ ਗਿਆ। ਕਹਿੰਦੇ ਘਰੇ ਕੋਈ ਗੱਲ ਹੋਈ ਆ? ਕਹਿੰਦੇ ਨਹੀਂ। ਤੇ ਕਹਿੰਦੇ ਫਿਰ ਤੂੰ ਇੰਨਾ ਦੁਖੀ ਕਿਉਂ ਐ? ਮਤਲਬ ਕੀ ਤੇਰੇ ਦਿਲ ਦੇ ਵਿੱਚ ਐਡਾ ਕਿਉਂ ਦੁੱਖ ਤੇਰੇ ਵਸਿਆ ਹੋਇਆ, ਕੀ ਗੱਲ ਆ, ਸਾਨੂੰ ਗੱਲ ਤਾਂ ਸਾਂਝੀ ਕਰ। ਕਹਿੰਦਾ ਵੀ ਮੈਨੂੰ ਨਹੀਂ ਪਤਾ, ਮੈਂ ਆਪਦੇ ਘਰੇ ਚੱਲਿਆ, ਮੈਂ ਘਰੇ ਜਾ ਕੇ ਪਤਾ ਕਰਦਾ ਵੀ ਕੀ ਗੱਲ ਹੈ, ਮੈਨੂੰ ਕਿਉਂ ਐਂ ਹੁੰਦਾ, ਮੈਨੂੰ ਨਾ ਆਪਦੇ ਘਰੇ ਜਾਣ ਦਿਓ। ਘਰੇ ਚਲਿਆ ਗਿਆ, ਜਾ ਕੇ ਮਤਲਬ ਪੁੱਛਿਆ ਮਾਂ ਜੀ ਨੂੰ ਵੀ, ਆਪਦੇ ਘਰ ਵਾਲੀ ਨੂੰ ਵੀ ਕੀ ਗੱਲ ਹੈ, ਮੈਂ ਅੱਜ ਇੰਨਾ ਉਦਾਸ ਕਿਉਂ ਐ, ਮੈਨੂੰ ਅੱਜ ਕਿਉਂ ਗੁੱਸਾ ਆਈ ਜਾਂਦਾ, ਕਿਉਂ ਮੈਨੂੰ ਚਿੜਚਿੜਾਪਨ ਹੋਈ ਜਾਂਦਾ, ਕਿਉਂ ਮੇਰਾ ਦਿਲ ਮਤਲਬ ਸਹੀ ਨਹੀਂ ਹੈਗਾ, ਕੰਮ ਨਹੀਂ ਕਰ ਰਿਹਾ। ਉਹ ਕਹਿੰਦੀ ਸਰਦਾਰ ਜੀ ਵੀ ਮੈਂ ਨਾ ਜਦੋਂ ਮਤਲਬ ਅੱਗੇ ਜਦੋਂ ਤੁਹਾਨੂੰ ਮੈਂ ਖਾਣਾ ਬਣਾ ਕੇ ਖਵਾਉਂਦੀ ਸੀ ਨਾ, ਤੇ ਮੈਂ ਬੜਾ ਹੀ ਹੱਸਦੀ ਤੇ ਖੁਸ਼ ਹੋ ਕੇ ਤੇ ਮੈਂ ਪਾਠ ਕਰਕੇ ਤੇ ਫਿਰ ਖਾਣਾ ਬਣਾਉਂਦੀ ਸੀ। ਤੇ ਕਹਿੰਦੀ ਅੱਜ ਨਾ ਪਤਾ ਕੀ ਆ, ਕਹਿੰਦੀ ਅੱਜ ਮੇਰੇ ਆਪਦੇ ਹੀ ਗੁੱਸਾ ਚੜ੍ਹੀ ਜਾਂਦਾ ਸੀ ਜਦੋਂ ਮੈਂ ਰੋਟੀ ਬਣਾਈ ਹੈ, ਤੇ ਮੈਨੂੰ ਨਾ ਚਿੜਚਿੜਾਪਨ ਹੋਈ ਜਾਂਦਾ ਸੀ, ਤੇ ਉਹੋ ਹੀ ਮੈਂ ਤੁਹਾਨੂੰ ਖਾਣਾ ਬਣਾ ਕੇ ਤੇ ਖਵਾ ਤਾ, ਤੇ ਤੁਸੀਂ ਵੀ ਮਤਲਬ ਉਹੋ ਜਿਹੇ ਹੋ ਗਏ। ਤੇ ਕਹਿੰਦੇ ਮੇਰੀ ਮਾਤਾ ਕਹਿੰਦੀ ਹੁੰਦੀ ਸੀ ਵੀ ਜੇ ਆਪਾਂ ਚਿੜਚਿੜਾਪਨ ਕਰਕੇ ਬੰਦੇ ਨੂੰ ਖਾਣਾ ਖਵਾਉਂਦੇ ਨਾ, ਤੇ ਬੰਦਾ ਉਹੋ ਜਿਹਾ ਹੀ ਰਹਿੰਦਾ। ਤੇ ਉਹਨਾਂ ਨੇ ਦੂਜੇ ਦਿਨ ਆ ਕੇ ਦੱਸਿਆ, ਕਹਿੰਦੇ ਭਾਈ ਐਂ ਕਰਕੇ ਆਹ ਗੱਲ ਸੀ। ਕਹਿੰਦੇ ਅੱਛਾ। ਤਾਂ ਫਿਰ ਉਦੋਂ ਮਤਲਬ ਬਾਪੂ ਜੀ ਗੱਲਾਂ ਕਰਨ ਲੱਗ ਗਏ, ਕਹਿੰਦੇ ਬੇਟਾ ਜਦੋਂ ਵੀ ਤੁਸੀਂ ਮਤਲਬ ਆਪਦਾ ਖਾਣਾ ਪੀਣਾ ਬਣਾਉਣਾ ਨਾ, ਤੁਸੀਂ ਬੜੇ ਹੀ ਖੁੱਲ੍ਹੇ ਦਿਲ ਨਾਲ ਹੱਸਦੇ ਖੇਡਦੇ ਬਣਾਉਣਾ। ਰੋਟੀ ਜਿਹੜੀ ਬਣਾਉਣੀ ਹੈ, ਵੇਖ ਆਪਾਂ ਰੋਟੀ ਖਾਤਰ ਭੱਜੇ ਫਿਰਦੇ ਹਾਂ ਸਾਰਾ ਦਿਨ, ਹੈ ਨਾ, ਢਿੱਡ ਦੀ ਖਾਤਰ ਆਪਾਂ ਭੱਜੇ ਫਿਰਦੇ, ਜੇ ਉਹੀ ਆਪਾਂ ਗੁੱਸੇ ਨਾਲ ਜਾਂ ਚਿੜਚਿੜੇਪਨ ਨਾਲ ਬਣਾਈ ਜਾਂ ਖਵਾਈ, ਫਿਰ ਤਾਂ ਕੋਈ ਮਜ਼ੇ ਵਾਲੀ ਗੱਲ ਨਾ ਹੋਈ, ਹੈ ਨਾ। ਮੈਂ ਮੇਰੀਆਂ ਬੱਚੀਆਂ ਨੂੰ ਇਹੀ ਕਹਿੰਦੀ ਹਾਂ ਵੀ ਬੇਟਾ ਜਦੋਂ ਵੀ ਤੁਸੀਂ ਰਸੋਈ 'ਚ ਜਾਂਦੇ ਹੋ, ਬੜੇ ਖੁਸ਼ ਮਿਜਾਜ ਨਾਲ ਜਾਣਾ ਹੈਗਾ, ਹੱਸਦੇ ਖੇਡਦੇ ਖਾਣਾ ਬਣਾਉਣਾ, ਹੱਸਦੇ ਖੇਡਦੇ ਖਵਾਇਆ ਕਰੋ। ਅਗਰ ਮੇਰੀ ਵੀਡੀਓ ਤੁਹਾਨੂੰ, ਮੇਰੀਆਂ ਬੱਚੀਆਂ ਨੂੰ, ਮੇਰੀਆਂ ਭੈਣਾਂ ਨੂੰ, ਮੇਰੇ ਵੀਰਾਂ ਨੂੰ, ਮੇਰੇ ਬਜ਼ੁਰਗਾਂ ਨੂੰ ਚੰਗੀ ਲੱਗੀ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ, ਤੇ ਵੱਧ ਤੋਂ ਵੱਧ ਅੱਗੇ ਵਧਾ ਦਿਓ ਇਹਨੂੰ, ਤਾਂ ਕਿ ਹੋਰ ਵੀ ਮੇਰੀਆਂ ਬੱਚੀਆਂ ਸੁਣ ਸਕਣ ਤੇ ਉਹ ਇਹਨਾਂ ਗੱਲਾਂ ਤੇ ਅਮਲ ਕਰ ਸਕਣ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।